ਗਰਮ ਗਰਮ ਮਾਲ ਪੂੜੇ ਖੀਰ ਚੱਲ ਰਹੀ, ਆ ਜਾਓ ਮੇਰੇ ਵੀਰ। ਗਰਮ ਗਰਮ ਮਾਲ ਪੂੜੇ ਨਾਲ ਖੀਰ, ਆ ਜਾਓ ਮੇਰੇ ਵੀਰ, ਨਾਲੇ ਗਰਮ ਗਰਮ ਮਾਲ ਪੂੜੇ ਨਾਲ ਖੀਰ। ਹੁਣ ਵੀਡੀਓ ਬਣ ਰਹੀ ਹੈ।
ਇੱਧਰ ਬਾਬੇ ਦੀ ਪਾਲਕੀ ਦੀ ਬਣਾ
ਬਣਾਈ ਆ। ਗਰਮ ਗਰਮ ਮਾਲ ਪੂੜੇ, ਗਰਮ ਗਰਮ ਖੀਰ, ਆ ਜਾਓ ਮੇਰੇ ਵੀਰ, ਨਾਲ ਪ੍ਰਸ਼ਾਦਾ।
ਟੋਨੀ ਆ ਜੀ ਉਰੇ।
ਪਾਣੀ ਦੀ ਟੈਂਕੀ ਭਰਨ ਚੱਲਿਆ ਹੈਪੀ।
ਹੈਂਤੀ
ਸੇਵਾ ਕਰਨੀ ਭੈਣ ਸਾਡੇ ਕੋਲੇ ਹੀ ਨਹੀਂ ਆਉਂਦਾ।
ਹੈਂ? ਓਏ ਆਹੋ, ਗਿਆਨੀ ਨੂੰ ਕਹ ਇੱਧਰ ਆ, ਤੂੰ ਕਿੱਧਰੋਂ ਆਇਆ?
ਆ ਟੋਨੀ ਸਾਡੇ ਕੋਲੇ, ਤੁਹਾਡੇ ਕੋਲ ਆਉਂਦਾ ਹੀ ਨਹੀਂ ਮੇਰਾ ਪੁੱਤ ਯਾਰ, ਦਾਲ ਦੂਲ ਵਰਤਾਉਣ ਲੱਗ ਪਾ।
ਇਹ ਤਾਂ ਉੱਧਰ ਵੀ ਮੱਥਾ ਟੇਕਣ ਗਏ ਸੀ ਨਾ, ਰਾਜਾ ਵੀ ਤੇ ਦੂਜਾ ਉਹ ਕੀ
ਆ। ਲੱਗੋ ਇੱਥੇ ਬਾਈ ਬਣ ਕੇ ਚਲਾਓ ਯਾਰ ਕੰਮ।
ਟੋਨੀ ਲਿਆ ਉਰੇ, ਕਿ ਪੂੜਾ ਖਾਈਏ, ਉਹਨੂੰ ਸੁਣਦਾ ਹੀ ਨਹੀਂ ਕੋਲ।
ਉਹ ਟੋਨੀ ਨੂੰ ਪੂੜਾ ਦੇ ਇੱਥੇ।
ਪੁੱਤ ਦਾਲ ਦੂਲ ਪਕਾਏਗਾ? ਲੱਗ ਫਿਰ ਮੇਰਾ ਪੁੱਤ।
ਅਮਰਿੰਦਰ ਸਿੰਘ ਆਸਟ੍ਰੇਲੀਆ ਵਰਤਾ ਰਿਹਾ ਪ੍ਰਸ਼ਾਦਾ ਪਾਣੀ ਦੀ ਸੇਵਾ। ਇੱਕ ਹੀ ਦੇ ਦੇ, ਦੇ ਦੇ, ਇਹਨੂੰ ਫੇਰ ਲੈ ਲਾਂਗੇ, ਕੋਈ ਨਹੀਂ। ਬਾਅਦ ਟੋਨੀ ਕਰਦਾ ਮਾਲ ਪੂੜਿਆਂ ਦੀ ਸੇਵਾ।
ਇੱਥੋਂ ਬਾਲਟੀ ਲੈ ਮੇਰਾ ਕੜਛੀ ਲੈ ਲੈ, ਇੱਥੋਂ ਜਾ ਕੜਛੀਆਂ ਉੱਥੇ ਹੈਗੀਆਂ।
ਤੈਨੂੰ ਚਾਹੀਦੇ ਆ? ਉਹਦੇ ਲਾ ਲਿਆ ਕਰ ਕਿਹੜਾ, ਮੁੜ ਕੇ ਭੈਣ ਨੇ ਫਿਰ ਨਾਲ ਹੋਰ ਚੁੰਬੜੇ ਦੇ ਚੋਂ ਲਾ ਲਾ, ਜਿਹੜੇ ਤੈਨੂੰ ਲੋੜ ਆ ਲੈ ਲਾ।
ਮੈਂ ਤਾਂ ਥੋੜਾ ਹੀ ਲਾਉਣਾ ਮੈਂ।
ਉਧਰ ਓਹਲਾ ਕਰ ਲਾ ਭਰਾਵਾ, ਓਹਲਾ ਕਰ ਲਾ।
ਆਹੋ, ਓਹਲਾ ਕਰ ਲਾ, ਇੱਧਰ ਅਗਲਾ ਕਹਿੰਦਾ ਭੈਣ। ਬਾਲਣ ਪਿਆ, ਲੱਕੜਾਂ ਪਈਆਂ, ਮਾਈਆਂ ਪ੍ਰਸ਼ਾਦਾ ਲਾਹ ਰਹੀਆਂ। ਉਹ ਪੂਤਨਾ ਆ ਗਿਆ ਚਟਣੀ ਵਾਸਤੇ। ਨਾਲ ਬਾਈ ਠੰਡੀ ਲੱਸੀ ਚੱਲੂ, ਠੰਡੀ ਲੱਸੀ। ਨਾਲ ਠੰਡੀ ਲੱਸੀ ਤੇ ਨਾਲ ਪੂਤਨੇ ਦੀ ਚਟਣੀ ਤੇ ਗਰਮ ਗਰਮ ਪ੍ਰਸ਼ਾਦਾ, ਗਰਮ ਗਰਮ ਦਾਲ ਤੇ ਨਾਲ ਖੀਰ ਮਾਲ ਪੂੜੇ। ਹੁਣ ਮਾਲ ਪੂੜੇ ਤੇ ਖੀਰ ਚੱਲੂਗੀ। ਪੂਰੀ ਸਫਾਈ ਕਰਕੇ ਲੰਗਰ ਦੀ ਲੱਗੇ ਆ ਵਰਤਾਉਣ ਭਲਾ ਸੇਵਾਦਾਰ। ਪਾਣੀ ਛਿੜਕਿਆ ਪਹਿਲਾਂ, ਪਾਣੀ ਛਿੜਕ ਕੇ ਫਿਰ ਮਾਂਜਾ ਮਾਰਿਆ, ਮਾਂਜਾ ਮਾਰ ਕੇ ਫਿਰ ਤੱਪੜ ਵਿਛਾਏ ਆ।
ਲਿਆ ਮੇਰਾ ਚੱਪਲ ਤੇ ਬਾਲਟੀ ਆ, ਬਾਲਟੀ ਆ ਲੈ ਜਾ।
ਨਾਲੇ ਆਪਣੇ ਪਾਣੀ ਭਰਨ ਗਏ ਆ ਟੈਂਕੀ। ਆ ਤਲੀਅਰ, ਤਲੀਅਰ ਹੁਣ ਲਾ ਇੱਧਰ ਕਰਾ, ਇੱਧਰ ਆਓਗਾ ਤੁਸੀਂ। ਇਹ ਵੀ ਪਾਸੇ ਪਾਸੇ ਭੱਜਿਆ ਫਿਰਦਾ। ਸਪੀਕਰ ਲੱਗੇ ਆ। ਲੰਗਰ ਦਾ ਕੀ ਵਾਲਾ ਪੰਡਾਲ ਬਹੁਤ ਵਧੀਆ ਲਾਇਆ, ਚਾਨਣੀਆਂ ਬਹੁਤ ਟੌਪ ਦੀਆਂ ਲਾ ਗਿਆ ਕੇ। ਅਨੰਦਪੁਰ ਹੋਲੇ ਮਹੱਲੇ ਤੇ ਲੱਗੀਆਂ ਚਾਨਣੀਆਂ ਸਾਧ ਸੰਗਤ। ਇੱਧਰ ਪਾਲਕੀ ਖੜੀ ਆਪਣੀ ਆ ਦੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਹਾਜ਼ਰ ਨਾਜ਼ਰ ਆ, ਦਸਵੇਂ ਪਾਤਸ਼ਾਹ।
ਆ ਸਾਧ ਸੰਗਤ, ਪਿੰਡ ਢਿੱਲਵਾਂ ਦੀ ਸੰਗਤ ਆ ਜਿਹੜੀ, ਉਹਨਾਂ ਲੱਸੀ ਕਰ ਰਹੇ ਆ, ਲੱਸੀ ਚੱਲੂ ਠੰਡੀ, ਨਾਲ ਚੱਲੂ ਪੂਤਨੇ ਦੀ ਚਟਣੀ, ਨਾਲ ਚੱਲੂ ਗਰਮ ਗਰਮ ਪ੍ਰਸ਼ਾਦਾ, ਗਰਮ ਗਰਮ ਮਾਲ ਪੂੜੇ, ਗਰਮ ਗਰਮ ਖੀਰ। ਆ ਜਾਓ ਮੇਰੇ ਵੀਰ, ਗਰਮ ਗਰਮ ਮਾਲ ਪੂੜੇ, ਗਰਮ ਗਰਮ ਖੀਰ, ਆ ਜਾਓ ਮੇਰੇ ਵੀਰ। ਨਾਲ ਚੱਲੂ ਠੰਡੀ ਲੱਸੀ, ਪੂਤਨੇ ਦੀ ਚਟਣੀ। ਛਕ ਲਓ, ਮਾਈਆਂ ਨੂੰ ਵੀ ਬੇਨਤੀ ਹੈ ਵੀ ਆ ਕੇ ਛਕ ਲਓ ਪ੍ਰਸ਼ਾਦਾ ਤੁਸੀਂ ਵੀ, ਫੇਰ ਲਾਹੁਣ ਲੱਗ ਜਾਓ, ਕੋਈ ਨਹੀਂ। ਹੁਣ ਆਪਣੀਆਂ ਆਨੰਦਪੁਰ ਵਾਲੀਆਂ ਮਾਈਆਂ ਆ ਗਈਆਂ ਤੇ ਕੇਰਾਂ ਤੁਸੀਂ ਨਾ ਕੇਰਾਂ ਪ੍ਰਸ਼ਾਦਾ ਛਕ ਲਓ ਤੇ ਜੇ ਜਾਣਾ ਗੁਰੂ ਕੇ ਲਾਹੌਰ ਮੱਥਾ ਟੇਕ ਕੇ ਆਓ। ਸਾਡੀਆਂ ਮਾਈਆਂ ਲਾਹੌਰ ਵਾਲਿਆਂ ਨੂੰ ਬੇਨਤੀ ਕਰਦੇ ਆ, ਪ੍ਰਸ਼ਾਦਾ ਛਕੋ, ਗੁਰੂ ਕੇ ਲਾਹੌਰ ਦਰਸ਼ਨ ਕਰਨੇ ਆ ਕਰਿਆਓ। ਅੱਜ ਆਨੰਦਪੁਰ ਸਾਹਿਬ ਵਾਲੀਆਂ ਮਾਈਆਂ ਪ੍ਰਸ਼ਾਦਾ ਪਕਾਉਣਗੀਆਂ। ਚੱਲਦਿਆ ਸੇਵਾਦਾਰ, ਸ਼ਾਬਾਸ਼, ਸ਼ਾਬਾਸ਼, ਗਰਮ ਗਰਮ ਖੀਰ, ਮਾਲ ਪੂੜੇ, ਬਦਾਮਾਂ ਵਾਲੀ ਖੀਰ, ਠੰਡੀ ਲੱਸੀ, ਨਾਲ ਚਟਨੀ। ਬਹੁਤ ਕਿਰਪਾ ਲੰਗਰ ਸਾਹਿਬ ਦੇ ਲੰਗਰ ਤੇ, ਬਹੁਤ ਕਿਰਪਾ। ਗੁਰੂ ਨਾਨਕ ਦੀ 25 ਸਾਲ ਹੋ ਗਏ ਲੰਗਰ ਚੱਲਦੇ ਨੂੰ, 25 ਸਾਲ। ਸਾਧ ਸੰਗਤ, 25ਵਾਂ ਲੰਗਰ ਹੈ ਕੀ।
ਜਿਹਦਾ ਗੁਪਤ ਦਾਨ ਨਹੀਂ ਭੁੱਲਣਾ।
500 ਰੁਪਈਆ।
ਹਾਂਜੀ।
ਹਾਂਜੀ, 500 ਰੁਪਈਆ ਸੰਗਤ ਗੁਪਤ ਅਰਦਾਸ ਕਰਾਉਂਦੀ ਆ। ਮਹਾਰਾਜ ਨਾਮ ਥਾਮ ਆਪ ਹੀ ਜਾਣਦੇ ਆ। ਤੰਦਰੁਸਤੀ ਪਰਿਵਾਰਾਂ 'ਚ ਬਖਸ਼ਣ, ਚੜ੍ਹਦੀ ਕਲਾ ਰੱਖਣ, ਮਿਹਰ ਭਰਿਆ ਸਿਰ ਤੇ ਹੱਥ ਰੱਖਣ। ਗੁਪਤ ਵਾਹਿਗੁਰੂ ਆਪੇ ਹੀ ਨਾਮ ਜਾਣਦੇ ਆ ਬਸ। ਸਭ ਕੁਛ ਕਰੇ ਕਰਾਏ ਆਪ ਮਾਨਸ ਦੇ ਕੇ ਕੁਛ ਨਹੀਂ ਆ ਤੇ 500 ਰੁਪਈਆ ਅਰਦਾਸ ਕਰਾਉਂਦੇ ਆ ਲੰਗਰਾਂ ਦੇ ਵਿੱਚ। ਐਵੇਂ ਨਹੀਂ ਸਾਧ ਸੰਗਤ ਐਡੇ ਵੱਡੇ ਵੱਡੇ ਲੰਗਰ ਚੱਲਦੇ, ਤੁਹਾਡਾ ਦਾਨ ਹੀ ਆ ਇਹ। ਸੰਗਤ ਹੀ ਖਾ ਰਹੀ ਆ, ਸੰਗਤ ਹੀ ਛਕਾ ਰਹੀ ਆ ਤੇ ਸੰਗਤ ਹੀ ਦਾਨ ਕਰ ਰਹੀ ਹੈ। ਕੋਈ ਆਟਾ, ਕੋਈ ਦਾਲਾਂ, ਕੋਈ ਘਿਓ ਦੇ ਪੀਪੇ, ਕੋਈ ਖੰਡ, ਕੋਈ ਚਾਹ, ਕੋਈ ਆਲੂ, ਇਹ ਤੁਹਾਡਾ ਦਿੱਤਾ ਹੋਇਆ ਦਾਨ ਆ ਸੰਗਤ ਦਾ। ਅਨੰਦਪੁਰ ਸਾਹਿਬ ਆ ਕੇ ਸਭ ਦੇ ਜਿਹੜੇ ਕਰਮ ਆ ਸ਼ੁੱਧ ਹੋ ਜਾਂਦੇ, ਜਿਹੜੇ ਬੰਦੇ ਦਾਨ ਕਰਦੇ ਆ। ਕਿਉਂਕਿ ਸੱਚੇ ਪਾਤਸ਼ਾਹ ਪਹਿਲਾਂ ਕਿਰਪਾ ਕਰਦੇ ਆ, ਮਿਹਰ ਭਰਿਆ ਸਿਰ ਤੇ ਹੱਥ ਰੱਖਦੇ ਆ, ਫਿਰ ਆਪਣਾ ਸੇਵਾ ਕਰਨ ਨੂੰ ਜੀ ਕਰਦਾ, ਫਿਰ ਵਾਹਿਗੁਰੂ ਚੜ੍ਹਦੀ ਕਲਾ ਬਖਸ਼ਦੇ ਆ, ਪਰਿਵਾਰਾਂ ਦੇ ਵਿੱਚ ਖੁਸ਼ੀਆਂ ਬਖਸ਼ਦੇ ਆ, ਤੰਦਰੁਸਤੀਆਂ ਬਖਸ਼ਦੇ ਆ। ਬਸ ਤੁਸੀਂ ਭਾਗਾਂ ਵਾਲੇ ਆ, ਭਾਗਾਂ ਵਾਲੇ, ਜਿਹੜੇ ਚੜ੍ਹਦੀ ਕਲਾ ਦੇ ਨਾਲ ਦੀ ਸੇਵਾ ਕਰ ਰਹੇ ਆ।
ਆ ਵੀ ਸਾਡੀਆਂ ਅਨੰਦਪੁਰ ਸਾਹਿਬ ਵਾਲੀਆਂ ਮਾਈਆਂ, ਉਹਨਾਂ ਵੱਲੋਂ 100-100 ਰੁਪਈਆ, 20-20 ਰੁਪਈਏ, 50-50 ਰੁਪਈਏ ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਉਂਦੀਆਂ। ਮਹਾਰਾਜ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ। ਹੋਲੇ ਮਹੱਲੇ ਤੇ ਹਰੇਕ ਸਾਲ ਸਾਡੇ ਨਾਲ ਇਹ ਮਾਈਆਂ ਆ ਕੇ ਪ੍ਰਸ਼ਾਦਾ ਪਕਾਉਣ ਦੀ ਸੇਵਾ ਕਰਦੀਆਂ। ਹਾਂ, 30-40 ਮਾਤਾਵਾਂ ਸਾਡੇ ਨਾਲ ਇਹ ਭੈਣਾਂ ਜੁੜੀਆਂ ਹੋਈਆਂ ਲੰਗਰਾਂ ਦੇ ਵਿੱਚ ਸੇਵਾ ਕਰਨ ਨਾਲ। ਲੰਗਰਾਂ ਦੇ ਵਿੱਚ ਇਹਨਾਂ ਨੇ ਸੇਵਾ ਕਰਨੀ ਆ ਸਾਡੇ ਨਾਲ ਪੰਜੇ ਦਿਨ ਹੁਣ। ਵਾਹਿਗੁਰੂ ਇਹਨਾਂ ਦੇ ਪਰਿਵਾਰਾਂ ਦੇ ਵਿੱਚ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਰੱਖੇ। ਆ ਨਾਂ ਲਿਖਾ ਦਿਓ ਭਾਈ, ਆਪਦੇ ਨਾਂ ਲਿਖਾ ਦਿਓ। ਮੈਂ ਕਿਹਾ ਨਾਂ ਲਿਖਾ ਦਿਓ।
ਹਾਂ, ਸਵਰਨ। ਠੀਕ ਹੈ ਜੀ ਬਾਬਾ ਜੀ।
ਸਤਿ ਸ੍ਰੀ ਅਕਾਲ ਭਾਈ।
ਠੀਕ ਹੈ ਜੀ, ਸਿਹਤਾਂ ਠੀਕ ਹੈ ਜੀ?
ਹਾਂ ਹਾਂ, ਚੜ੍ਹਦੀ ਕਲਾ, ਬਹੁਤ ਵਧੀਆ, ਵਾਹਿਗੁਰੂ ਦੀ ਕਿਰਪਾ। ਕੀ ਨਾਮ ਹੈ?
ਸਵਰਨੋ। ਪਰਮ ਕੌਰ। ਔਰ ਮਿਲਾ।
ਗੁਰਮੇਲ।
ਔਰ ਮਿਲਾ।
ਉਰਮਲਾ। ਮੋਬਾਈਲ ਹੈਗਾ ਤੁਹਾਡੇ ਕੋਲ, ਕਿਸੇ ਕੋਲੇ? Mobile number?
ਦੇ ਦੇ ਤੇ ਫੋਨ ਕਰਨੇ ਨੂੰ।
ਹੈ?
ਫੋਨ ਕਰਨ ਬਾਬਾ ਜੀ।
ਹਾਂ, ਫੋਨ ਕਰਦੇ ਨੇ ਜਦੋਂ ਆ ਜਾਂਦੇ ਫਿਰ ਅਸੀਂ।
ਅੱਛਾ ਜੀ।
ਦੇ ਦਿਓ ਨੰਬਰ ਇੱਕ, ਕੋਈ ਨਹੀਂ।
ਇੱਧਰੋਂ ਕੱਢਣਾ ਆਂਦਾ ਹੈ ਆਪਣਾ ਨੰਬਰ। ਪੜ੍ਹੀ ਲਿਖਾਈ ਕੱਢੀ ਫਿਰ ਪੜ੍ਹੀ।
ਊਂ ਤਾਂ ਅਸੀਂ ਦੱਸ ਦਿੰਦੇ ਇੱਕ ਨਹੀਂ, ਗਾਂਹ ਦੀ ਗਾਂਹ ਦੱਸ ਦਿੰਦੀਆਂ ਹਨਾ।
ਹਾਂਜੀ,
ਦੱਸ ਦਿੰਦੀਆਂ। ਬਸ ਫਿਰ ਠੀਕ ਆ, ਫਿਰ ਸਾਡੇ ਕੋਲ ਤਿੰਨ ਚਾਰ ਹੈਗੇ ਨੰਬਰ।
ਪੁੱਜਿਆ ਜੀ ਸੁਨੇਹਾ ਤੁਹਾਡਾ, ਤਾਂ ਹੀ ਆਏ।
ਬਸ ਠੀਕ ਆ, ਠੀਕ ਆ, ਠੀਕ ਆ। ਬਸ ਠੀਕ ਆ, ਚਲੋ ਕਰੋ ਸੇਵਾ, ਕੋਈ ਨਹੀਂ।